ਹੁਣ ਇਹ ਨਾ ਗੁਰਦੁਆਰਾ ਸਾਹਿਬ ਵੱਲ ਨੂੰ ਤੁਰੇ ਜਾਂਦੇ ਸੀ ਤੇ ਮੇਰਾ ਬਟੂਆ ਰਹਿ ਗਿਆ ਕਿਤੇ। ਵਿੱਚ ਸਾਰੇ ਕਾਰਡ ਆ ਯਾਰ, ਉੱਪਰੋਂ ਪੀਆਰ ਕਾਰਡ ਵਿੱਚ ਆ, Driving license ਵਿੱਚ ਆ, Punjabi ਪਾ ਲਿਆ। ਉਹ ਮੈਨੂੰ ਨਹੀਂ ਪਤਾ ਯਾਰ ਵੀ ਮੈਂ ਮੇਰੀ ਜੇਬ ਚੋਂ ਕੱਢਿਆ ਕਿਸੇ ਨੇ ਕਿ ਮੈਂ ਉੱਥੇ ਛੱਡਿਆ, ਪਰ ਉੱਥੇ ਹੈ ਨਹੀਂਗਾ। ਆ ਜਿਹੜੇ ਜੂਸ ਵਾਲੇ ਕੋਲ ਮੇਰਾ ਬਟੂਆ ਰਿਹਾ ਸੀ, ਉਹਨੂੰ ਨਾਲ ਲੈ ਕੇ ਚੱਲਿਆ Taliban ਹੁਣ, ਤੇ ਦੇਖਦੇ ਆ ਉੱਥੇ ਜਾ ਕੇ ਕੀ ਬਣਦਾ। ਮੈਨੂੰ ਲੱਗਦਾ ਸੌ ਪਰਸੈਂਟ ਇਹਦੇ ਡੈਡੀ ਦੇ ਕੋਲੇ ਭੁੱਲਿਆ ਮੈਂ। ਸਾਲਾ ਜੇਬ ਚੋਂ ਕੱਢਿਆ ਕਿਸੇ ਨੇ ਯਾਰ। ਹੁਣ ਸਾਹਮਣੇ ਗੱਲਬਾਤ ਹੋ ਰਹੀ ਆ ਕਿ ਕੈਮਰੇ ਚੈੱਕ ਹੋ ਨਹੀਂ ਰਹੇ। ਹੁਣ ਮੇਰਾ ਸੱਚੀ ਇਹੀ ਜੀ ਕਰ ਰਿਹਾ ਵੀ ਮੈਂ ਵਾਪਸ ਹੀ ਚੱਲ ਜਾਂ ਯਾਰ Canada, ਛੱਡ ਕੇ ਦੇਖਾਂ ਅਰਥ ਉਰਥ ਟੂਰ ਨੂੰ, ਇੱਥੋਂ ਫੜਾਂ ਫਲਾਈਟ Canada ਹੀ ਚੱਲ ਜਾਂ, ਕਿਉਂਕਿ ਇਸ ਟੂਰ ਦੇ ਵਿੱਚ ਰੱਜ ਕੇ ਪ੍ਰੋਬਲਮ ਆਈ ਆ, ਪਰ ਜਿਹੜੀ ਅੱਜ ਆ ਚੋਰੀ ਵਾਲੀ ਪ੍ਰੋਬਲਮ ਆ, ਇਹ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੋ ਗਈ। ਤੇ ਮੈਂ ਨਹੀਂ ਕਹਿੰਦਾ ਇੱਕ ਵੀ ਪਰਸੈਂਟ ਕਿ Afghanistan ਮਾੜਾ, Afghanistan ਬਹੁਤ ਚੰਗਾ। ਹਰ ਕੰਟਰੀ ਦੇ ਵਿੱਚ ਪੰਜ ਸੱਤ ਪਰਸੈਂਟ ਲੋਕ ਘਟੀਆ ਹੁੰਦੇ ਹੀ ਆ, ਜਿਹੜੇ ਚੋਰੀ ਚਕਾਰੀ ਕਰਕੇ ਆਪਦੀ ਜ਼ਿੰਦਗੀ, ਆਪਦੀ ਰੋਟੀ ਚਲਾਉਂਦੇ ਆ, ਉਹ ਉਹਨਾਂ ਦਾ ਕਾਰੋਬਾਰ ਆ। ਬਸ ਮੈਂ ਸ਼ਿਕਾਰ ਹੋ ਗਿਆ ਇਸ ਚੀਜ਼ ਦਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ, ਮੇਰੀ Taliban ਨੇ ਫੁੱਲ ਔਨ ਸਪੋਰਟ ਕੀਤੀ। ਗੁੱਡ ਮਾਰਨਿੰਗ ਐਵਰੀਵਨ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਕਾਬੁਲ ਦੇ ਵਿੱਚ ਆ, Afghanistan ਦੇ ਵਿੱਚ ਆ, ਤੇ ਇਹ ਮੇਰਾ ਹੋਟਲ ਸੀ, ਬੜਾ ਹੀ ਲਗਜ਼ਰੀ, ਬੜਾ ਹੀ ਘੈਂਟ, ਕਹਿ ਸਕਦੇ ਆ ਫੋਰ ਸਟਾਰ ਹੋਟਲ ਸੀਗਾ। ਤੇ ਆਪਾਂ ਚੈੱਕ ਆਊਟ ਨਹੀਂ ਕਰਨ ਲੱਗੇ, ਆਪਾਂ ਵੈਸੇ ਬਾਹਰ ਚੱਲੇ ਆ, ਕਿਉਂਕਿ ਇੱਕ ਤਾਂ ਮੈਂ ਲੈਣਾ ਸਿਮ, ਦੂਜਾ ਮੈਂ ਖਾਣਾ ਬ੍ਰੇਕਫਾਸਟ ਜਿਹੜਾ ਵੈਜੀਟੇਰੀਅਨ ਹੋਵੇ, ਉਸ ਤੋਂ ਬਾਅਦ ਮੈਂ ਜਾਣਾ ਕਰਤੇ ਪਰਵਾਨ ਗੁਰਦੁਆਰਾ ਸਾਹਿਬ, ਆਪਾਂ ਟੇਕਣਾ ਮੱਥਾ ਉੱਤੇ, ਵਾਹਿਗੁਰੂ ਦਾ ਸ਼ੁਕਰ ਮਨਾਉਣਾ, ਆਪਾਂ ਅਗਲੀ ਕੰਟਰੀ 'ਚ ਆ ਗਏ ਆ ਤੇ ਸ਼ੁਕਰ ਮਨਾਉਣਾ ਵੀ ਆਪਾਂ ਹੋਰ ਅੱਗੇ ਅੱਗੇ ਵਧੇ ਚੱਲੀਏ। ਤੇ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇਹ ਹੋਟਲ ਬੜਾ ਸੋਹਣਾ, ਇਹਦੇ ਸਿਰਫ ਤੇ ਸਿਰਫ ਮੈਂ ਪੇ ਕੀਤੇ ਆ ਪੱਚੀ ਸੌ ਇੰਡੀਅਨ, ਪੱਚੀ ਸੌ Indian, like you can say ਚਾਲੀ Canadian ਡਾਲਰ। ਤੇ ਬੜਾ ਵਧੀਆ ਹੋਟਲ ਆ, ਬੜਾ ਸੋਹਣਾ ਹੋਟਲ ਆ। ਹੋਟਲ ਦੇ ਬਾਹਰੋਂ ਮੈਂ ਤੁਹਾਨੂੰ ਵਿਊ ਚੈੱਕ ਕਰਾ ਦਿੰਦਾ ਹੁਣੇ। ਇਹ ਹੋਟਲ ਦੇ ਬਾਹਰ ਦਾ ਵਿਊ ਆ ਜੀ। ਆ ਥੱਲੇ ਬਾਜ਼ਾਰ ਆ। ਮੇਰਾ ਜਿਹੜਾ ਰੂਮ ਹੈ ਫੋਰਥ ਫਲੋਰ ਤੇ ਆ, ਤੇ ਉਹ ਪਹਾੜ ਦਿਖਦੇ ਪਏ ਆ ਜਿਹੜੇ ਮੇਰੀ ਜਾਨ ਆ ਸਨੋ ਵਾਲੇ। ਤੇ ਹੁਣ ਆਪਾਂ ਚੱਲਦੇ ਆ। ਮੈਂ ਕੁਛ ਲੈਣਾ ਤਾਂ ਨਹੀਂ ਹੋਰ ਰੂਮ ਚੋਂ, ਕੱਪੜੇ ਦੇਣੇ ਆ ਮੈਂ ਧੋਣੇ ਜਾਂ ਆਪ ਹੀ ਧੋ ਲੂੰਗਾ, ਹੈ ਨਹੀਂਗਾ ਕੁਛ। ਚਲੋ ਚੱਲੀਏ। ਲਓ ਜੀ, ਬਾਜ਼ਾਰ ਦੇ ਵਿੱਚ ਫਿਰ ਰਹੇ ਆ ਤੇ ਹੁਣ ਮੈਂ ਲੱਭਦਾ ਜਗ੍ਹਾ ਜਿੱਥੋਂ ਬਾਏ ਕਰਨਾ ਸਿਮ, ਤੇ ਤੁਹਾਨੂੰ ਦੱਸਦਾ ਕਿੰਨੇ ਦਾ ਸਿਮ ਮਿਲਿਆ ਤੇ ਕੀ ਹਿਸਾਬ ਕਿਤਾਬ ਬਣਦਾ। ਓਕੇ।
ਜਿਵੇਂ ਸਵੇਰੇ ਸਵੇਰੇ ਆਪਣੇ ਸ਼ਹਿਰਾਂ ਦੇ ਵਿੱਚ ਲੋਕੀ ਸਾਰੇ ਕੰਮਾਂ ਕਾਰਾਂ ਤੇ ਲੱਗੇ ਹੁੰਦੇ ਆ, ਸੇਮ ਇੱਥੇ ਵੀ ਉਵੇਂ ਹੀ ਲੋਕੀ ਕੰਮਾਂ ਕਾਰਾਂ ਤੇ ਜਾ ਰਹੇ ਆ। ਦੁਕਾਨਾਂ, ਠੇਲੇ, ਸਾਰੀਆਂ ਚੀਜ਼ਾਂ ਖੁੱਲ ਚੁੱਕੀਆਂ। ਤੇ ਆ ਨੀਲੇ ਰੰਗ ਦੀਆਂ ਟੈਕਸੀਆਂ, ਇਹੋ ਜਿਹੀ ਟੈਕਸੀ ਤੇ ਮੈਂ ਰਾਤ ਆਇਆ ਸੀਗਾ। ਆ ਆ ਗਿਆ ਜੀ ਇੱਥੋਂ ਦਾ ਪੰਪ, ਤੇ ਮੈਨੂੰ ਜਿਹਨੇ ਐਡਰੈਸ ਦਿੱਤਾ ਉਹਨੇ ਕਿਹਾ ਸੀ ਪੰਪ ਦੇ ਪੰਪ ਦੇ ਜਮਾਂ ਸਾਹਮਣੇ ਆ। ਸੋ ਪੰਪ ਦੇ ਸਾਹਮਣੇ ਪਾਰਕ ਟਾਵਰ ਹੋ ਰਿਹਾ, ਉਹ ਰਿਹਾ ਪਾਰਕ ਟਾਵਰ, ਇੱਥੋਂ ਮਿਲੂਗਾ ਸਿਮ ਆਪਾਂ ਨੂੰ। ਲਓ ਜੀ, ਬਾਹਰ ਜਾਣ ਦੀ ਰੇਸ ਸਾਰੀ ਸਾਰੀ ਦੁਨੀਆ 'ਚ ਪਈ ਹੋਈ ਆ, ਤੇ ਉਹ ਇੱਥੇ ਵੀ ਹੈਗੀ ਆ। ਆਈਲੈਟਸ ਕਹਿੰਦੇ ਇੱਥੇ ਵੀ ਆ ਗਿਆ, ਇੱਥੋਂ ਮਿਲਣਾ ਜੀ। Brother, SIM card. ਇਹ ਹੈ ਜੀ ਪੈਕੇਜ ਇਹਨਾਂ ਦੇ। I'm going with twenty-one G B for one thousand eighty rupees, Afghani rupees. ਜੇ ਤੀਹ ਜੀ ਬੀ ਲੈਣਾ ਤੁਸੀਂ ਤਾਂ ਤੀਹ ਜੀ ਬੀ ਤੇਰਾਂ ਸੌ ਪੰਜਾਹ ਦਾ, ਔਰ ਆਪਾਂ ਇੱਕੀ ਜੀ ਬੀ ਲੈ ਲੈਣਾ, ਚੱਲ ਜੂਗਾ ਇੱਕੀ ਜੀ ਬੀ ਆਪਣਾ, ਘੱਟ ਵਰਤ ਲਾਂਗੇ ਬਾਹਰ। सो भाई के कहने भाई कह रहे हैं ये काबुल का दिल है। ਤੇ ਮੈਂਨੇ ਸਿਮ ਲਿਆ, ਮੈਂ ਸਿਮ ਲਿਆ ਇੱਕ ਹਜ਼ਾਰ ਸੱਠ ਦਾ ਪੈਕੇਜ ਸੀਗਾ ਤੇ ਇੱਕ ਸੌ ਵੀਹ ਡਾਲਰ ਰੁਪਏ ਉਹਨਾਂ ਨੇ ਲਏ ਆ ਸਿਮ ਕਾਰਡ ਦੇ, ਤੇ ਵਿੱਚ ਦਸ ਪਰਸੈਂਟ ਟੈਕਸ ਲਾਇਆ। ਸੋ ਤੇ ਟੋਟਲ ਤੇਰਾਂ ਸੌ ਵੀਹ ਚ ਮੈਨੂੰ ਸਿਮ ਪਿਆ, ਜਿਹਦੇ ਵਿੱਚ ਮੈਨੂੰ ਮਿਲਿਆ ਇੱਕੀ ਜੀ ਬੀ ਇੰਟਰਨੈਟ। ਤੇ ਹੁਣ ਮੈਂ ਇੱਥੋਂ ਦੀ ਮਾਰਕੀਟ 'ਚ ਚੱਲਿਆ। ਭਾਈ ਕੁਝ ਖਾਏਂ? सो मैंने सिम ले लिया भाईजान, ये अंगूठा छाप के अंगूठा लगाया, सिम मिल गया। पर सिम अभी मेरा एक्टिवेट होगा, ਸਿਮ ਮੇਰਾ ਐਕਟੀਵੇਟ ਹੋਊਗਾ ਤਕਰੀਬਨ ਇੱਕ ਘੰਟਾ ਲੱਗ ਜੂਗਾ। ਉਹ ਕਹਿੰਦੇ ਓਏ ਇੱਥੇ ਸਾਰਿਆਂ ਨਾਲ ਹਿੰਦੀ 'ਚ ਗੱਲ ਕਰ ਦੇਣਾ, ਫਿਰ ਇੱਧਰ ਵੀ ਹਿੰਦੀ ਚੱਲ ਪੈਂਦੀ ਆ। ਤੇ ਬਹੁਤ ਪਿਆਰ ਕਰਦੇ ਲੋਕ, ਬੜੇ ਚੰਗੇ ਲੋਕ ਆ, ਹੈਲਪਫੁਲ ਲੋਕ ਆ। ठीक हो जी, आप बताओ। सारे बता बुला कर जाते हैं, कैसे भाई, कैसे भाई। और मैं अभी जा रहा हूँ Ministry of Culture and Tourism पे, वहाँ पे मुझे बताना है कि मैं कहाँ कहाँ जा रहा हूँ। अगर रास्ते में मैं मुझे कोई रोकेगा तो मैं उसे वो पेपर दिखा के ठीक रहेगा। सो मुझे अभी वहाँ जाना है। ਭੂਖ ਵੀ ਬਹੁਤ ਲੱਗੀ ਹੈ ਕਿਉਂਕਿ ਸਾਢੇ ਗਿਆਰਾਂ ਹੋ ਗਏ ਆ ਤੇ ਭੁੱਖ ਨਾਲ ਬੁਰਾ ਹਾਲ ਹੋਇਆ ਪਿਆ। ਦੁਨੀਆ ਦਾ ਸਾਰਿਆਂ ਨਾਲੋਂ ਮਹਿੰਗਾ ਫਰੂਟ, ਆਪ क्या बोलते हैं इसको? ਨਿਊਜਾ,
ये इसका जलगोजा बोलता है, जलगोजा।
ਜਲਗੋਜ਼ਾ।
हाँ जी।
ਆ ਮੈਂ ਜਲਗੋਜ਼ੇ ਲਏ ਆ ਇੱਥੋਂ।
ये इसका मूंगफली हो गया, इसका दूसरा ये इसका जलगोजा होता है भैया।
ये बहुत बहुत महंगा होता है।
हाँ, ये महंगा होता है इसका भी है।
ਹੂੰ ਜਲਗੋਜ਼ੇ ਲੈ ਲਿਆ ਮੈਂ ਚਾਲੀ ਰੁਪਈਆਂ ਦੇ।
हाँ जी।
ਹਾਂ ਚਲੋ, ਮੈਂ ਲੈ ਲਏ ਆ ਚਾਲੀ ਰੁਪਏ ਦੇ। ਤੇ ਆਪਾਂ ਹੁਣ ਅੱਗੇ ਤੁਰਦੇ ਆਂ। ਚਾਲੀਆਂ ਦੇ ਜਲਗੋਜ਼ੇ ਲੈ ਲਏ, ਜਿਹਨੂੰ ਅਸੀਂ ਨਿਓਜੇ ਕਹਿੰਦੇ ਆ। ਤੇ ਹੁਣ ਰਾਹ 'ਚ ਖਾਂਦੇ ਜਾਂਦੇ ਆ, ਭੁੱਖ ਬਹੁਤ ਲੱਗੀ ਆ, ਚਾ ਕੁਛ ਤਾਂ ਬਣੂਗਾ ਇਹਨਾਂ ਨਾਲ।
Indian I P L, you watch?
Yeah. Yes, yes.
You like Mumbai Indians? Mumbai Indians.
Yes, yes, yes.
So my team is Kings eleven Punjab.
Punjab.
Punjab, Preity Zinta.
Yeah. It isn't.
Yeah.
<laughs>
<laughs> Preity Zinta is beautiful, right?
Yes, yes. Good.
ਹੁਣੇ ਮੈਂ ਲੱਗਿਆ ਸੀ ਆਹ ਖਾਣ ਖਾਣ ਲੱਗਿਆ ਤੇ ਮੈਨੂੰ ਰੋਕ ਲਿਆ Taliban ਨੇ। ਉਹ ਮੈਨੂੰ ਚੈੱਕ ਕਰਨ ਲੱਗੇ, ਇਹ ਕਹਿੰਦੇ ਵੀ ਪਾਸਪੋਰਟ ਹੈਗਾ ਤੇਰੇ ਕੋਲੇ? ਮੈਂ ਕਿਹਾ ਹੈਗਾ ਜੀ, ਤੇ ਪਾਸਪੋਰਟ ਦਿਖਾਇਆ ਤੇ ਉਹਨਾਂ ਨੇ ਫਿਰ ਮੈਨੂੰ ਦੇਖ ਕੇ ਛੱਡਤਾ। ਤੇ ਆਏ ਤਾਂ ਮੇਰੇ ਹਿਸਾਬ ਨਾਲ ਇਹ ਦਿ- ਦਿਨ 'ਚ ਵੀਹ ਪੱਚੀ ਵਾਰੀ ਦੇਖਿਆ ਕਰਨਗੇ ਮੈਨੂੰ, ਜਿਹੜੇ ਹਿਸਾਬ ਨਾਲ ਰੋਕਿਆ ਸੀ। ਜਦੋਂ ਰਸ਼ ਪੈ ਜਾਵੇ, ਜਨਤਾ ਮੋਟਰਸਾਈਕਲ ਸਾਈਡ ਵਾਕ ਤੇ ਵੀ ਲੈ ਜਾਂਦੀ ਆ। ਆਹ ਦੇਖੋ ਦੇਖੋ, ਬਾਕੀ ਆ ਸਾਹਮਣੇ ਖੂਬਸੂਰਤ Afghanistan ਦੇ ਖੂਬਸੂਰਤ ਨਜ਼ਾਰੇ ਦੇਖ ਲਓ। It's a beautiful day in Kabul. ਸਵਾਦ ਆਇਆ ਪਿਆ। ਬਾਈ ਦੀ ਗੱਡੀ ਖਰਾਬ ਹੋ ਗਈ। ਤੇ ਆਹ ਬਾਜ਼ਾਰ 'ਚ ਘੁੰਮ ਰਿਹਾ ਮੈਂ, ਬੜਾ ਸੋਹਣਾ ਬਾਜ਼ਾਰ ਹੈ ਤੇ ਸਾਰੇ ਜਾਣੇ ਬੜਾ ਸੋਹਣਾ ਸੋਹਣਾ ਬੁਲਾ ਬੁਲਾ ਕੇ ਜਾ ਰਹੇ ਆ। ਇੰਡੀਅਨਸ ਦੀ ਕਦਰ ਬਹੁਤ ਹੈਗੀ ਆ ਇੱਥੇ। ਪਹਿਲਾਂ ਤਾਂ ਰਾਸ਼ਿਦ ਖਾਨ ਪਲੇਅਰ ਘੈਂਟ ਇੱਥੋਂ ਦਾ, ਫਿਰ ਉਹ ਮੈਨੂੰ ਪੁੱਛਦੇ ਆ, ਰਾਸ਼ਿਦ ਖਾਨ ਨੂੰ ਜਾਣਦਾ? ਫਿਰ ਮੈਂ ਕਹਿੰਦਾ ਹਾਂ ਜਾਣਦਾ, ਬਹੁਤ ਸੋਹਣਾ ਖੇਡਦਾ। ਫਿਰ ਮੈਂ ਆਪਣੇ ਪਲੇਅਰਾਂ ਦੀਆਂ ਗੱਲਾਂ ਕਰਦਾ ਉਹਨਾਂ ਨਾਲ। ਸੋ ਕ੍ਰਿਕਟ ਦੀਆਂ ਗੱਲਾਂ ਬਹੁਤ ਚੱਲ ਰਹੀਆਂ। ਸਾਡੀਆਂ ਕੰਟਰੀਆਂ ਨੂੰ ਇਕੱਠਾ ਕੀਤਾ ਹੋਇਆ ਕ੍ਰਿਕਟ ਨੇ। ਲਓ ਜੀ, ਪਹੁੰਚ ਗਿਆ ਮੈਂ ਉਸ ਬਿਲਡਿੰਗ ਦੇ ਵਿੱਚ। ਮੇਰਾ ਕੈਮਰਾ ਤਾਂ ਚੱਕਣ ਨੂੰ ਜੀ ਨਹੀਂ ਕਰਦਾ, ਸਿਕਿਉਰਿਟੀ ਬਹੁਤ ਆ। ਸੋ ਆਹ ਬਿਲਡਿੰਗ ਨੋਟ ਕਰ ਲਓ, ਜਦੋਂ ਤੁਸੀਂ Afghanistan ਆਉਣਾ, ਆਹ ਬਿਲਡਿੰਗ 'ਚ ਆਉਣਾ ਪੈਣਾ ਤੁਹਾਨੂੰ। ਸੋ ਇੱਥੋਂ ਮੈਂ ਹੁਣੇ ਅਨਾਰ ਲਏ ਆ ਇੱਥੋਂ ਦੇ ਦਸ ਰੁਪਏ ਦੇ ਆ ਗਲਾਸੀ ਜੀ, ਕਿਉਂਕਿ ਮੈਂ ਸਵੇਰ ਦਾ ਸੱਚੀ ਕੁਛ ਨਹੀਂ ਖਾਦਾ, ਐਦਾਂ ਹੀ ਬਸ ਮਾੜਾ ਮੋਟਾ ਨਿੱਕ ਸੁੱਕ ਜੀ ਖਾਈ ਜਾਂਦਾ। ਅਨਾਰ ਤਾਂ ਵਧੀਆ ਇੱਥੋਂ ਦੇ, ਕਾਫੀ ਵੇਚ ਰਹੇ ਲੋਕੀ। ਮੇਰੇ ਪਿੱਛੇ ਕਾਬੁਲ ਦੀ ਸਾਰਿਆਂ ਨਾਲੋਂ ਵੱਡੀ ਮੌਸਕ ਆ। ਭਾਈ, ਮਸਜਿਦ ਦਾ ਨਾਮ ਕੀ ਹੈ?
ਅਬਦੁਲ ਰਹਿਮਾਨ।
ਹਾਂ, ਅਬਦੁਲ ਰਹਿਮਾਨ।
ਅਬਦੁਲ ਰਹਿਮਾਨ।
ਇਹਦਾ ਨਾਮ ਹੈ ਜੀ ਅਬਦੁਲ ਰਹਿਮਾਨ, ਅਬਦੁਲ ਰਹਿਮਾਨ ਮਸਜਿਦ। ਬਹੁਤ ਖੂਬਸੂਰਤ ਮਸਜਿਦ, ਰੰਗ ਬਹੁਤ ਅੱਛਾ ਹੈ ਇਸਕਾ। ਲਓ ਜੀ, ਸਪੈਸ਼ਲ ਲੋਕਲ ਬਿਰਿਆਨੀ ਖਾਣ ਲੱਗਿਆ ਇਸ ਵੀਰ ਤੋਂ। Thank you ਭਾਈ। ਤੇ ਜਮਾ ਮਸਜਿਦ ਦੇ ਕੋਲੇ ਬੈਠਾ ਮੈਂ ਇੱਥੇ। ਸਾਹਮਣੇ ਯਾਰ ਆ ਪਹਾੜ ਮੈਨੂੰ ਬੜਾ ਹੀ ਸੋਹਣਾ ਲੱਗ ਰਿਹਾ। ਦੇਖੋ, ਘਰ ਬਣੇ ਹੋਏ ਲੋਕਾਂ ਦੇ ਉੱਤੇ, ਉਹ ਟਾਵਰ ਲੱਗੇ ਹੋਏ ਆ। ਬੜਾ ਹੀ ਸੋਹਣਾ ਪਹਾੜ ਆ ਕਾਬੁਲ ਦਾ। ਤੇ ਖਾਣੇ ਆ ਬਿਰਿਆਨੀ ਤੇ ਅੱਗੇ ਜਾਂਦੇ ਆ। ਏਦਾਂ ਹੀ ਸੜਕਾਂ ਤੇ ਸਾਰਾ ਕਾਰੋਬਾਰ ਚੱਲ ਰਿਹਾ ਜੀ ਇੱਥੇ। ਕਿਤੇ ਕੋਈ ਕੁਛ ਵੇਚ ਰਿਹਾ। ਡਰਾਈ ਫਰੂਟ ਇੱਥੇ ਆਮ ਆ, ਡਰਾਈ ਫਰੂਟ ਇੱਥੇ ਬਹੁਤ ਵਿਕਦਾ। ਇਹੋ ਜਿਹੇ ਬਾਈ ਤੋਂ ਹੀ ਮੈਂ ਬਿਰਿਆਨੀ ਖਾਧੀ ਸੀ ਪਹਿਲੇ, ਤੇ ਉਹ ਬਾਈ ਅਨਾਰਾਂ ਦਾ ਜੂਸ ਕੱਢ ਰਿਹਾ।
ਤੇ ਇਹ ਸਿਗਰਟ ਤੇ ਨਾਲ ਦੀ ਨਾਲ ਰੈੱਡ ਬੁੱਲ ਐਨਰਜੀ ਡਰਿੰਕ ਵਿਕ ਰਹੀ ਹੈ ਇੱਥੇ। ਤੇ ਆਪਾਂ ਚੱਲੇ ਆ ਮੰਡਾਈ। ਮੰਡਾਈ ਇੱਧਰ ਨੂੰ ਆ, ਇੱਥੋਂ ਦੀ ਮਾਰਕੀਟ ਨੂੰ ਕਹਿੰਦੇ ਆ ਮੰਡਾਈ। आप बताओ, आप ठीक हो? बहुत अच्छे। ये कितने का देते हो?
तीस रुपए।
बस तीस रुपए। क्या अच्छा कौन सा है?
अच्छा है, पका ये सही है।
ये बिल्कुल अच्छा है।
अच्छा है, अच्छा है।
आप ही लिए तो अभी मैं आपको तीस रुपए देता हूँ। ओके,
हाँ,
दे तीस का कौन सा है?
तीस रुपए पका।
ये तीन ਦਾ, ये चालीस का।
हाँ, है चालीस का है, सही है, सही था।
पानी कितने का?
दस रुपए का।
ਲਓ ਜੀ, ਆਹ Victor energy drink, energy drink ਬਹੁਤ ਚੱਲ ਰਹੀ ਹੈ ਇੱਥੇ ਤੇ ਬਣੀ ਪਤਾ ਨਹੀਂ ਕਿੱਥੋਂ ਦੀ ਆ, ਚਾਈਨਾ ਦੀ ਹੋਈ ਹੋਣੀ ਆ। ਨਹੀਂ, Afghanistan, Afghanistan. ਖੰਜੂਰਾਂ, ਖੰਜੂਰਾਂ, ਅਦਰਕ ਤਾਜ਼ਾ ਫਰੈਸ਼ ਅਦਰਕ, केले, चुकंदर, सब मिलेगा, सब मिलेगा। ठीक है, आप बताएं कैसे हो? ਉਹ ਆ ਗਿਆ ਜੀ ਸਾਹਮਣੇ ਪਹਾੜ ਤੇ ਪਈ ਉੱਤੇ ਬਰਫ਼ ਦੇਖੋ। ਮੰਡੀ ਆਪਾਂ ਪਹੁੰਚਣ ਵਾਲੇ ਆ। ਮੰਡੀ, ਇਹ ਮੰਡੀ ਨੂੰ ਮੰਡਾਈ ਕਹਿੰਦੇ ਆ, ਮੰਡਾਈ। ਸੋ ਆਪਾਂ ਮੰਡਾਈ ਪਹੁੰਚਣ ਵਾਲੇ ਆ। ਉਹ ਸਾਹਮਣੇ ਆ ਗਏ ਅੰਗੂਰ। ਆਏ ਇਹ ਜਾਂਦਾ ਸਾਈਕਲ ਤੇ ਕਿਵੇਂ ਕਰਦਾ ਟੀ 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 ਟੀ। ਇਹ ਪਤਾ ਨਹੀਂ ਕੌਣ ਸਾ ਫਰੂਟ ਹੈ, ਕੌਣ ਸਾ ਫਰੂਟ ਹੈ ਇਹ? ਇਹ ਤਾਂ ਐਂ ਲੱਗਦਾ ਜਿਵੇਂ ਐਪਲ ਨੂੰ ਬਿਮਾਰੀ ਲੱਗੀ ਹੁੰਦੀ ਕੋਈ। ਓ ਹੋ ਹੋ, ਚੁਕੰਦਰਾ बड़ा ही अच्छा है, बड़ा बड़ा है आपके पास, बहुत अच्छा है।
अच्छा है, अच्छा ओ अच्छा है।
<laughs> भाई ये क्या है?
कुरुद है, कुरुद।
ये किस खाने को होता है? मिठाई है? मीठा मिठाई नहीं है, फिर क्या है?
कुरुद किया है।
कुरीद?
हाँ, कुरुद किया है।
नशा
कुरुद गाँव करता है।
हैं?
कुरुद गाँव।
गाँव। ये गाय का है।
हाँ।
<laughs> किस गा, गाय खाने के लिए? मैं हम बंदे नहीं खाते।
हाँ, कुछ भी नहीं बाबा।
<laughs> Afghani लोग बड़े अच्छे हैं, सारे Afghani लोग बड़े अच्छे हैं। आप भी बहुत अच्छे हो।
आप भी अच्छे भाई साहब, कैसे हो? ठीक हो?
ठीक जी, आप बताएं कैसे हो?
बिल्कुल, मैं तो ठीक हूँ, आप कैसे हो?
बहुत अच्छे।
कहाँ से आए हो?
एनर्जी India से, India से।
अच्छा,
लुधियाना।
सुना है लुधियाना?
लुधियाना का नाम सुना यार।
लुधियाना से आया हूँ।
हम तो जो है ना ये फिल्म वगैरह देखते हैं।
फिल्में देखते हो?
हिंदी तो हिंद तो हमने नहीं देखा, लेकिन जानते हैं।
हाँ, जानते हैं।
मुंबई, दिल्ली, न्यू दिल्ली।
मुंबई आ गया, दिल्ली आ गया, न्यू दिल्ली, गुजरात,
अच्छा, ये जो है ना, इसको पश्तो में कहते हैं कुरत।
पुरत पुरत।
कुरत। ये जो है ना लस्सी से बनती है, ठीक है?
ओ, लस्सी से बनती है, लस्सी से भी बन, दूध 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 से बनती है।
गाय से भी बनती है और बकरे की लस्सी से भी बनती है। नहीं, दूध नहीं, वो दूध दूध से जो लस्सी बनता है ना, आ, इससे फिर ये बनता है।
हाँ हाँ, दूध से लस्सी बनता है, आगे ये बनता है। तो ये काम क्या आता है?
ये बस मजे के लिए लोग खाते हैं, खाते हैं यार।
अच्छा, खाते हैं।
हाँ भाई,
हाँ, I I I can feel खट्टा खट्टा लाइक लस्सी, लस्सी की तरह फील हो रहा है।
हाँ हाँ, इसमें ये जो मजा है ना, ये मजा यही है ना, जो ये क्या है ना, पश्तो में हम तुरुश कहते हैं ना, तुरुश होता है।
हाँ हाँ, त्रुश त्रुश।
तो बस इसको कहते हैं ना।
ਲਓ ਜੀ, ਭਾਂਡਿਆਂ ਦੀ ਮਾਰਕੀਟ ਆ ਗਈ ਆ। ਗਲਵਜ਼ ਵੀ ਲੈ ਸਕਦੇ ਹੋ, ਚਾਹ ਪੀਣੀ ਹੈ ਤਾਂ ਕੱਪ ਵੀ ਲੈ ਸਕਦੇ। नेल कटर चाहिए। ये कितने का है?
डेढ़ सौ और अस्सी रुपए।
ये वाला ये अच्छा है,
हाँ, सबसे अच्छा है। एक दो तीन इतने की चीज़ है।
ये भी डेढ़ सौ है।
हाँ जी, एक मिनट।
निकाल के दीजिए। ਨੇਲ ਕਟਰ ਚਾਹੀਦਾ ਸੀ, ਨਹੁੰ ਬਹੁਤ ਵੱਡੇ ਹੋਏ ਪਏ ਆ ਮੇਰੇ। ओके, मैं ये लूंगा, ठीक है, मैं आपको पैसे देता हूँ अभी। एक मिनट, नदी दिखा दूँ। ये पीछे ये कौन सी नदी का नाम क्या है? काबुल रिवर है ये। काबुल रिवर आ गई जी। नदी की हालत थोड़ी जी खराब है। ਆ ਵੀ ਇੱਥੇ ਵਿਕ ਰਿਹਾ, ਸਾਰਾ ਕੁਝ ਵਿਕ ਰਿਹਾ ਆ। ਕਿੱਡੇ ਸੋਹਣੇ ਸੋਹਣੇ ਸ਼ੀਸ਼ੇ ਲਈ ਫਿਰਦੇ ਆ, ਬਿਊਟੀਫੁਲ। ਆ ਲਿਫਾਫੇ ਵੇਚੀ ਜਾਂਦੇ, ਮੈਂ ਪਾਉਂਗਾ ਵਿੱਚ ਕੀ ਹੈ। ਆ ਆ ਗਈ ਜੁੱਤਾ ਮਾਰਕੀਟ, ਜੁੱਤੇ ਹੀ ਜੁੱਤੇ, ਜੁੱਤੇ ਹੀ ਜੁੱਤੇ। और सामने देखो ये गोल्डन टोकरियां कितनी अच्छी लग रही हैं वहां पे। ਮੈਂ ਆ ਗਿਆ ਜੀ ਡਰਾਈ ਫਰੂਟ ਦੀ ਪ੍ਰੋਪਰ ਮਾਰਕੀਟ ਦੇ ਵਿੱਚ, यहाँ पे ਸਾਰਾ ਡਰਾਈ ਫਰੂਟ ਵਿਕ ਰਹਾ ਹੈ। ਇੱਥੇ ਸਾਰਾ ਡਰਾਈ ਫਰੂਟ ਪਿਆ ਜੀ। ਸੌਗੀ ਲੈਣੀ, ਨਿਓਜੇ ਲੈਣੇ ਆ, ਬਦਾਮ ਲੈਣੇ ਆ, ਸਾਰਾ ਕੁਝ ਇੱਥੇ ਪਿਆ ਇਹਨਾਂ ਕੋਲੇ। Afghanistan ਦੇ ਫੇਮਸ ਹੈ ਡਰਾਈ ਫਰੂਟ, ਤੇ ਡਰਾਈ ਫਰੂਟ ਤੁਸੀਂ ਕਾਬੁਲ ਦੇ ਵਿੱਚ ਬਹੁਤ ਵਧੀਆ ਰੇਟਾਂ ਤੇ ਲੈ ਸਕਦੇ ਆ। ਜਿਹੜੀ ਸੀ ਇਹਨਾਂ ਦੀ ਮੰਡਈ ਮਾਰਕੀਟ, ਉਸ ਮੰਡਈ ਮਾਰਕੀਟ ਤੋਂ ਮੈਂ ਨਿਕਲ ਕੇ ਆ ਗਿਆ ਬਾਹਰ ਤੇ ਮੈਨੂੰ ਗੁਰਦੁਆਰਾ ਨਹੀਂ ਦਿਖ ਰਿਹਾ ਜਿਹੜੇ ਮੈਂ ਗੁਰਦੁਆਰਾ ਸਾਹਿਬ ਦੇਖਣ ਆਇਆ ਵਾਂ। ਤੇ ਹੁਣ ਇੱਕ ਹੋਰ ਮਾਰਕੀਟ ਆ ਗਈ ਆ, ਇਹ ਕਹਿੰਦੇ ਸ਼ੋਰ ਬਾਜ਼ਾਰ ਦੇ ਕੋਲੇ ਆ। ਹੁਣ ਸ਼ੋਰ ਬਾਜ਼ਾਰ ਚੱਲਿਆ ਜੀ ਮੈਂ, ਤੇ ਉੱਥੇ ਲੱਭਾਂਗੇ ਕਿੱਥੇ ਆ। ਸ਼ੋਰ ਤਾਂ ਇਹਨਾਂ ਨੇ ਵੀ ਬਹੁਤ ਕਰ ਰੱਖਿਆ ਵਾ।
ਲਓ ਜੀ, ਗੰਨੇ ਦਾ ਤਾਜ਼ਾ ਜੂਸ ਪੀਓ, Afghani ਗੰਨੇ ਦਾ ਜੂਸ। ਓ juice.
Thank you, thank you.
Thank you, thank you.
From Afghani.
ਬਹੁਤ ਸਵਾਦ ਆ, ਅੱਛਾ ਹੈ। I like it.
Like, like.
ਮਜ਼ਾ ਆ ਗਿਆ। ਗੰਨੇ ਦਾ ਜੂਸ ਪੀਣ ਤੋਂ ਬਾਅਦ ਮੈਨੂੰ ਦੱਸਿਆ ਗਾਜਰਾਂ ਦਾ ਜੂਸ। ਇਹ ਬਾਈ ਕੋਲ ਪੀਣ ਲੱਗਿਆ ਗਾਜਰਾਂ ਦਾ ਜੂਸ। ਯਾਕੋ ਫਰੈਸ਼ ਜੂਸ ਗਾਜਰਾਂ ਦਾ। ਕੈਸੇ ਹੋ?
Videos, welcome to Afghanistan.
Thank Thank you.
Name to chess. Name is chess.
My ਨਾਮ Kamal.
My name is Kamil.
Kamal.
Welcome to Afghanistan, Kamil.
Thank you brother, thank you. Juice ਨਹੀਂ ਪੀਓਗੇ ਜੂਸ? ਆ ਜਵਾਕ ਸਾਨੂੰ ਲੈ ਕੇ ਚੱਲਿਆ ਨਾਲ ਧਰਮਸਾਲ, ਮਤਲਬ ਗੁਰਦੁਆਰੇ। ਇੱਥੇ ਗੁਰਦੁਆਰੇ ਨੂੰ ਧਰਮਸਾਲ ਕਹਿੰਦੇ ਆ। He is helping, he is also helping me. Rohit Sharma? No Rohit Sharma, Virat Kohli. Virat Kohli, Virat Kohli best. Also Afghani team best, Rashid Khan. ਹੁਣ ਇਹ ਨਾ ਗੁਰਦੁਆਰਾ ਸਾਹਿਬ ਵੱਲ ਨੂੰ ਤੁਰੇ ਜਾਂਦੇ ਸੀ ਤੇ ਮੇਰਾ ਬਟੂਆ ਰਹਿ ਗਿਆ ਕਿਤੇ। ਵਿੱਚ ਸਾਰੇ ਕਾਰਡ ਆ ਯਾਰ, ਉੱਪਰੋਂ ਪੀਆਰ ਕਾਰਡ ਵਿੱਚ ਆ, Driving license ਵਿੱਚ ਆ, Punjabi ਪਾ ਲਿਆ। ਜੂਸ ਪੀਤਾ ਸੀ ਲਾਸਟ, ਜੂਸ ਜੂਸ। ਜੇ ਤਾਂ ਮੈਂ ਆਇਆ ਹੋਇਆ ਕਿਤੇ ਛੱਡ ਕੇ ਭੁੱਲ ਕੇ, ਫੇਰ ਸ਼ਾਇਦ ਮਿਲ ਸਕਦਾ, ਨਹੀਂ ਤਾਂ ਰਸ਼ ਬਹੁਤ ਆ ਇੱਥੇ, ਕੋਈ ਚਾਂਸ ਨਹੀਂਗਾ। ਵਿੱਚ ਮੇਰਾ ਤਿੰਨ ਸੌ ਯੂ ਐਸ ਡੀ ਆ ਉਹਦੇ ਤੇ ਤਕਰੀਬਨ ਇੱਥੋਂ ਦਾ ਛੇ ਹਜ਼ਾਰ ਰੁਪਈਆ, ਤੇ ਬਾਕੀ ਯਾਰ ਪੀਆਰ ਕਾਰਡ ਵਿੱਚ ਆ, ਪੰਗਾ ਪੈ ਜਾਣਾ। Canada ਵਾਲਿਆਂ ਨੇ ਉਤਰ ਨਹੀਂ ਦੇਣਾ। ਇੰਨਾ ਇਕੱਠ ਆ ਕਿੱਥੇ ਮਿਲਣਾ ਯਾਰ। ਉਹ ਪੁੱਛੇ ਕਹਾਂ ਪੇ ਹੈ? ਓ ਮਾਈ ਗॉड ਯਾਰ। ओ यार बटुआ गया यार। वो क्या क्या नहीं, वो कोई उठा कर ले गया यहाँ से यार। ਮੇਰਾ ਬਟੂਆ ਗਿਆ ਯਾਰ।
Police, police, police.
ਯਾਰ ਸਾਰਾ ਕੁਝ ਵਿੱਚ ਆ ਉਹਦੇ।
ਉਹ ਮੈਨੂੰ ਨਹੀਂ ਪਤਾ ਯਾਰ ਵੀ ਮੈਂ ਮੇਰੀ ਜੇਬ ਚੋਂ ਕੱਢਿਆ ਕਿਸੇ ਨੇ ਕਿ ਮੈਂ ਉੱਥੇ ਛੱਡਿਆ, ਪਰ ਉੱਥੇ ਹੈ ਨਹੀਂਗਾ। ਸਾਲਾ ਜੇਬ ਚੋਂ ਕੱਢਿਆ ਕਿਸੇ ਨੇ ਯਾਰ, ਜੇਬ ਚੋਂ ਕੱਢ ਲਿਆ ਕਿਸੇ ਨੇ। ਆ ਜਿਹੜੇ ਜੂਸ ਵਾਲੇ ਕੋਲ ਮੇਰਾ ਬਟੂਆ ਰਿਹਾ ਸੀ, ਉਹਨੂੰ ਨਾਲ ਲੈ ਕੇ ਚੱਲਿਆ Taliban ਹੁਣ, ਤੇ ਦੇਖਦੇ ਆ ਉੱਥੇ ਜਾ ਕੇ ਕੀ ਬਣਦਾ। ਮੈਨੂੰ ਲੱਗਦਾ ਹੰਡਰਡ ਪਰਸੈਂਟ ਇਹਦੇ ਡੈਡੀ ਦੇ ਕੋਲੇ ਭੁੱਲਿਆ ਮੈਂ।
قاری صاحب مدرسه مدرسه حضرت بلال باز مرا پرسان کنید. والا چی بگوییم، به خدا خیلی چندی تا را ما زدیم رد کردیم اونجا بچه‌های علی در کوچه بسیار غیرتی سان با سوچه سوچه سوچه
ਸਵੇਰ ਦਾ ਤੁਸੀਂ ਦੇਖਿਆ ਹੀ ਆ ਮੈਂ ਕੀ ਖਾਧਾ। ਇੱਕ ਛੋਟੀ ਜਿਹੀ ਬਿਰਿਆਨੀ ਦੀ ਪਲੇਟ ਖਾਧੀ ਆ ਤੇ ਇੱਕ ਜੂਸ ਪੀਤਾ, ਦੋ ਵਾਰੀ ਜੂਸ ਪੀਤੇ ਛੋਟੇ ਗਲਾਸ। ਉਸ ਤੋਂ ਬਾਅਦ ਜਿਉਂ ਦੋ ਵਜੇ ਤੋਂ ਲੈ ਕੇ ਛੇ ਵੱਜ ਗਏ ਆ, ਤੁਰਿਆ ਹੀ ਫਿਰਦਾ ਲੱਭ ਜਵੇ। ਮੈਨੂੰ ਲੱਗਦਾ ਨਹੀਂ ਵੀ ਇਦਾਂ ਲੱਭਣਾ ਵਾ। Taliban ਵਾਲੇ ਕਹਿ ਰਹੇ ਆ ਵੀ ਕੈਮਰੇ ਵਗੈਰਾ ਚੈੱਕ ਕਰਦੇ ਆ, ਜੇ ਕੈਮਰੇ ਚੈੱਕ ਕਰਕੇ ਲੱਭ ਗਿਆ ਤਾਂ ਲੱਭ ਗਿਆ, ਨਹੀਂ ਤਾਂ ਇਹ ਵੀ ਅਰਥ ਟੂਰ ਦਾ ਇੱਕ ਮਾੜਾ ਦਿਨ ਹੋ ਨਿਬੜਿਆ। ਹੁਣ ਮੇਰਾ ਸੱਚੀ ਇਹੀ ਜੀ ਕਰ ਰਿਹਾ ਵੀ ਮੈਂ ਵਾਪਸ ਹੀ ਚੱਲ ਜਾਂ ਯਾਰ Canada, ਛੱਡ ਕੇ ਦੇਖਾਂ ਅਰਥ ਉਰਥ ਟੂਰ ਨੂੰ, ਇੱਥੋਂ ਫੜਾਂ ਫਲਾਈਟ Canada ਹੀ ਚੱਲ ਜਾਂ।
عتیق جان من رفتم.
ਉਹ ਸਾਹਮਣੇ ਗੱਲਬਾਤ ਹੋ ਰਹੀ ਆ ਕਿ ਕੈਮਰੇ ਚੈੱਕ ਹੋ ਨਹੀਂ ਰਹੇ, ਦੇਖੋ ਕੀ ਬਣਦਾ।
ਆ ਬੈਠਾ ਵਾਂ, ਕਿੱਥੇ ਘੁੰਮਣਾ ਫਿਰਨਾ ਸੀ ਤੇ ਚਾਰ ਘੰਟੇ ਹੋ ਗਏ ਆਹੀ ਕੁਛ ਕਰੀ ਜਾਂਦਾ। ਮੈਨੂੰ ਸੱਚੀ ਹੁਣ ਕੁਇਟ ਕਰਨਾ ਚਾਹੀਦਾ ਇਹ ਟ੍ਰਿਪ ਨੂੰ। ਮੈਂ ਸੱਚੀ ਐਗਰੀ ਹਾਂ ਆਪਦੇ ਆਪ ਨਾਲ, ਹੁਣ ਮੈਨੂੰ ਕੁਇਟ ਕਰਨਾ ਚਾਹੀਦਾ। ਆਮ ਸੋ ਸੋ ਡਨ। ਬੁਰਾ ਹਾਲ ਹੋ ਗਿਆ ਯਾਰ। ਉਦਾਸ ਮੂੰਹ ਨਾਲ ਹੋਟਲ ਦੇ ਵਿੱਚ ਆਇਆ ਇੱਥੇ ਖਾਣ ਤੇ ਬਰਗਰ ਤੇ ਫਰਾਈਆਂ ਨਾਲ ਆਹ ਬੱਤਾ ਪੀ ਕੇ ਤੇ ਰੂਮ 'ਚ ਜਾਣਾ। ਦਿਮਾਗ ਦੀ ਬੱਤੀ ਗੁੱਲ ਹੋਈ ਪਈ ਆ ਤੇ ਹੁਣ ਕੁਇਟ ਕਰੂੰਗਾ ਮੈਂ ਅਰਥ ਟੂਰ ਨੂੰ, because ਮੇਰੇ ਕੋਲੇ ਇੱਕ ਤਾਂ ਲਾਇਸੈਂਸ ਹੈ ਨਹੀਂ, ਲਾਇਸੈਂਸ ਚੋਰੀ ਹੋ ਗਿਆ, ਪੀ ਆਰ ਕਾਰਡ ਚੋਰੀ ਹੋ ਗਿਆ, ਸਾਰੇ Credit ਕਾਰਡ ਚੋਰੀ ਹੋ ਗਏ। ਤਿੰਨ Credit ਕਾਰਡ ਸੀ ਮੇਰੇ ਕੋਲ ਵਿੱਚ ਉਹਦੇ ਅਤੇ ਤਿੰਨ ਹੀ Debit Card ਸੀਗੇ। ਇੱਕ ਬਿਜ਼ਨਸ Debit Card ਸੀ, ਇੱਕ ਪਰਸਨਲ Debit Card ਸੀ ਅਤੇ ਇੱਕ ਸਕੋਸ਼ੀਆ ਦਾ Debit Card ਸੀ। ਜੋ ਛੇ ਕਾਰਡ, ਮੈਂ ਹੀ ਮੂਰਖ ਹਾਂ ਜਿਹੜਾ ਇਹੋ ਜਿਹੇ ਦੇਸ਼ ਦੇ ਵਿੱਚ ਜਿੱਥੇ ਚੋਰੀ ਦਾ ਡਰ ਹੈਗਾ, ਉੱਥੇ ਖੁੱਲ੍ਹੇਆਮ ਇੰਨਾ ਕੁਛ ਬਟੂਏ 'ਤੇ ਲੈ ਵਿੱਚ ਲੈ ਕੇ ਘੁੰਮੀ ਜਾਂਦਾ। ਹੋਟਲ ਬੁੱਕ ਕਰਾਇਆ ਸੀ, ਹੋਟਲ 'ਚ ਮੈਨੂੰ ਛੱਡ ਕੇ ਜਾਣਾ ਚਾਹੀਦਾ ਸੀ। ਮੇਰੀ ਬਹੁਤ ਵੱਡੀ ਬੇਵਕੂਫੀ ਰਹੀ ਆ ਅਤੇ ਇਹਦੇ 'ਚ ਮੈਂ ਬੇਵਕੂਫ ਹੈਗਾ, ਮੈਂ ਮੰਨ ਗਿਆ। ਹੁਣ ਅਗਲਾ ਟਾਰਗੇਟ ਇਹ ਆ ਵੀ ਮੇਰਾ ਜਿਹੜਾ ਅਰਥ ਟੂਰ ਆ ਛੱਡ ਦੇਣਾ ਮੈਂ। ਮੇਰਾ ਤਾਂ ਜੀਅ ਕਰਦਾ ਮੈਂ ਅੱਜ ਹੀ ਪਿੱਛੇ ਵਾਪਸ ਚੱਲ ਜਾਂ Canada ਅਤੇ ਪਰ ਹਜੇ ਸੋਲਾਂ ਸਤਾਰਾਂ ਦਿਨ ਮੈਂ ਟਰੈਵਲ ਕਰੂੰਗਾ, ਹਜੇ ਨਹੀਂ ਜਾਂਦਾ। ਬਾਕੀ ਕੁਛ ਨਹੀਂ ਪਤਾ ਹੁੰਦਾ ਰੱਬ ਦਾ, ਜੇ ਕੱਲ੍ਹ ਨੂੰ, ਪਰਸੋਂ ਨੂੰ, ਚੌਥੇ ਨੂੰ ਮੇਰਾ ਬਟੂਆ ਲੱਭ ਵੀ ਜਾਂਦਾ ਤਾਂ ਫਿਰ ਮੈਂ ਇੱਥੇ ਰਹਿ ਲੂੰਗਾ, ਨਹੀਂ ਤਾਂ ਮਤਲਬ ਫਿਰ ਮੈਂ ਸਾਰਾ ਟਰਿਪ ਕੰਪਲੀਟ ਕਰੂੰਗਾ। ਫਿਲਹਾਲ ਲਈ ਇਹੀ ਆ, ਸਿਚੁਏਸ਼ਨ ਖਰਾਬ ਹੈ। ਅਤੇ ਇਹ ਖਬਰ ਵੈਸੇ ਮੈਂ ਕੋਈ ਮੇਰੇ ਨਾਲ ਚੀਜ਼ ਮਾੜੀ ਹੁੰਦੀ ਸੀਗੀ, ਮੈਂ ਸਾਰਿਆਂ ਨਾਲੋਂ ਪਹਿਲਾਂ ਇੰਟਰਨੈਟ 'ਤੇ ਆਪਦੇ ਇੰਸਟਾਗ੍ਰਾਮ 'ਤੇ, ਸਨੈਪਚੈਟ 'ਤੇ ਪਾ ਦਿੰਦਾ ਸੀ। ਇਹ ਖਬਰ ਤੁਹਾਨੂੰ ਸਿੱਧਾ ਇੱਥੇ ਹੀ ਮਿਲਣੀ ਆ, ਕਿਉਂਕਿ ਮੈਂ ਆਪਦੇ ਘਰਦਿਆਂ ਨੂੰ ਦੁਖੀ ਨਹੀਂ ਕਰਨਾ, ਕਿਉਂਕਿ ਘਰਦੇ ਫਿਰ ਕਹਿਣਗੇ ਵੀ ਤੇਰਾ ਇੰਨਾ ਕੁਛ ਗਵਾਚ ਗਿਆ, ਉਦਾਸ ਹੋਣਗੇ। ਹੁਣ ਕੋਈ ਨਹੀਂ ਉਦਾਸ, ਮੈਂ ਇਕੱਲਾ ਹੀ ਠੀਕ ਹਾਂ, ਉਹਨਾਂ ਨੂੰ ਨਹੀਂ ਕਰਨਾ। ਅਤੇ ਮੈਂ ਕੱਲ੍ਹ ਇੱਥੇ ਆਇਆ ਸੀ, ਅੱਜ ਮੇਰਾ ਬਟੂਆ ਚਲਾ ਗਿਆ ਪਹਿਲੇ ਦਿਨ 'ਚ। ਪਹਿਲਾਂ Afghanistan ਦੀਆਂ ਬ੍ਰੇਕਾਂ ਲੱਗੀਆਂ, ਦੋ ਵਾਰੀ ਆਇਆ ਨਹੀਂ, ਤੀਜੀ ਵਾਰੀ ਆਇਆ ਅਤੇ ਆਹ ਹੋ ਗਿਆ। ਹੁਣ ਕੁਦਰਤ ਮੈਨੂੰ ਨਹੀਂ ਪਤਾ ਕੀ ਚਾਹੁੰਦੀ ਆ।
ਢਿੱਡ ਚਾਹੁੰਦਾ ਵੀ ਤੂੰ ਖਾ ਲਾ ਹੁਣ। ਸੋ ਮੈਂ ਖਾਣ ਲੱਗਿਆ, ਹੋਟਲ 'ਚ ਜਾ ਕੇ ਮਿਲਦੇ ਆ। ਓਕੇ, ਜੈ Bharat. Hello guys and guys ਨੀਸ। ਸੋ ਮੈਂ ਆ ਗਿਆ ਸੀ ਹੋਟਲ ਦੇ ਵਿੱਚ ਤਕਰੀਬਨ ਸਾਢੇ ਕੁ ਅੱਠ ਵਜੇ ਖਾ ਪੀ ਕੇ, ਤੇ ਉਸ ਤੋਂ ਬਾਅਦ ਮੈਂ ਸੌਂ ਗਿਆ। ਮੇਰੇ ਦਿਮਾਗ 'ਚ ਪੀੜ ਹੁੰਦੀ ਪਈ ਸੀ। ਤੇ ਯੈਸ, ਮੈਂ ਹੁਣ ਐਮਬੈਸੀ ਨੂੰ ਈਮੇਲ ਕੀਤੀ ਆ that I lost my wallet, ਤੇ ਮੇਰੇ ਵਾਲਟ ਦੇ ਵਿੱਚ ਮੇਰਾ ਪੀ ਆਰ ਕਾਰਡ ਸੀਗਾ। ਮੈਂ ਇਹ ਈਮੇਲ ਕੀਤੀ ਆ ਕਾਬੁਲ ਦੀ ਕਾਬੁਲ ਦੇ ਵਿੱਚ ਕੈਨੇਡੀਅਨ ਐਮਬੈਸੀ ਨੂੰ, ਤੇ ਕੱਲ੍ਹ ਨੂੰ ਉਹਨਾਂ ਨੂੰ ਕਾਲ ਵੀ ਕਰੂੰਗਾ ਤੇ ਰਿਪੋਰਟ ਲਿਖਾਊਂਗਾ ਕਿ ਮੈਂ ਆਪਦਾ ਆਹ ਚੀਜ਼ਾਂ ਗਵਾ ਚੁੱਕਿਆ ਇੱਥੇ। ਤੇ ਬਾਕੀ ਹਾਂਜੀ, ਮੇਰਾ ਪਲਾਨ ਇਹੀ ਆ, ਹੁਣ ਮੈਂ ਨਹੀਂ ਟੂਰ ਕੰਟੀਨਿਊ ਕਰੂੰਗਾ, ਕਿਉਂਕਿ ਇਸ ਟੂਰ ਦੇ ਵਿੱਚ ਮੈਨੂੰ ਰੱਜ ਕੇ ਪ੍ਰੋਬਲਮ ਆਈਆਂ, ਪਰ ਜਿਹੜੀ ਅੱਜ ਆ ਚੋਰੀ ਵਾਲੀ ਪ੍ਰੋਬਲਮ ਆ, ਇਹ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੋ ਗਈ। ਤੇ ਮੈਂ ਨਹੀਂ ਕਹਿੰਦਾ ਇੱਕ ਵੀ ਪਰਸੈਂਟ ਕਿ Afghanistan ਮਾੜਾ, Afghanistan ਬਹੁਤ ਚੰਗਾ। ਹਰ ਕੰਟਰੀ ਦੇ ਵਿੱਚ ਪੰਜ ਸੱਤ ਪਰਸੈਂਟ ਲੋਕ ਘਟੀਆ ਹੁੰਦੇ ਹੀ ਆ, ਜਿਹੜੇ ਚੋਰੀ ਚਕਾਰੀ ਕਰਕੇ ਆਪਦੀ ਜ਼ਿੰਦਗੀ, ਆਪਦੀ ਰੋਟੀ ਚਲਾਉਂਦੇ ਆ। ਉਹ ਉਹਨਾਂ ਦਾ ਕਾਰੋਬਾਰ ਆ। ਬਸ ਮੈਂ ਸ਼ਿਕਾਰ ਹੋ ਗਿਆ ਇਸ ਚੀਜ਼ ਦਾ, ਤੇ ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੀ Taliban ਨੇ ਫੁੱਲ ਔਨ ਸਪੋਰਟ ਕੀਤੀ ਆ। ਤੁਸੀਂ ਵੀਡੀਓ ਦੇਖੀਆਂ ਹੀ ਆ, ਮੈਂ ਉਹ ਚੋਰੀ ਬਣਾਈ ਆ ਉਹਨਾਂ ਤੋਂ, ਪਰ ਉਹਨਾਂ ਨੇ ਬਹੁਤ ਉਹ ਭੱਜ ਦੌੜ ਕੀਤੀ ਮੇਰੇ ਪਿੱਛੇ, ਤੇ ਅੱਜ ਵੀ ਮੈਨੂੰ ਯਕੀਨ ਦਿਵਾ ਰਹੇ ਆ ਵੀ ਮੈਂ ਅਸੀਂ ਤੁਹਾਡੀ ਲੱਭ ਕੇ ਦੇਵਾਂਗੇ ਚੀਜ਼ ਜਿਹੜੀ ਗਵਾਚੀ ਆ। ਜੇ ਲੱਭ ਗਈ, ਤੁਹਾਨੂੰ ਅਗਲੇ ਵਲੌਗਾਂ 'ਚ ਦਿਸ ਜੂ। ਤੇ ਬਾਕੀ ਕੱਲ੍ਹ ਨੂੰ ਇੱਥੇ ਜੁੰਮਾ, ਫਰਾਈਡੇ ਆ, ਪਰਸੋਂ ਨੂੰ ਕੈਮਰੇ ਚੈੱਕ ਹੋਣਗੇ, ਤੇ ਪਰਸੋਂ ਕੈਮਰੇ ਚੈੱਕ ਕਰਵਾ ਕੇ ਫਿਰ ਮੈਂ ਜਲਾਲਾਬਾਦ ਜਾਊਂਗਾ ਆਪਣੇ ਦੋਸਤ ਨੂੰ ਮਿਲਣ। ਤੇ ਬਾਕੀ ਠੀਕ ਆ ਜੀ, ਹੁਣ ਵੀਡੀਓ ਮੈਂ ਐਡਿਟ ਕਰੀ ਜਾਂਦਾ ਸੀ, ਤਕਰੀਬਨ ਦੋ ਵਜੇ ਦਾ ਟਾਈਮ ਹੋ ਗਿਆ ਹੋਣਾ। ਹੁਣ ਦਿਖਾ ਦਿੰਦੇ ਕਿੰਨੇ ਵੱਜ ਗਏ। ਸੋ ਇੱਕ ਚਾਲੀ ਚਾਰ ਹੋ ਗਏ ਆ। ਇਹੀ ਟਾਈਮ ਆ ਮੇਰਾ ਰੋਜ਼ ਸੌਣ ਦਾ, ਤਿੰਨ ਵਜੇ, ਸਵਾ ਤਿੰਨ ਵਜੇ। ਤੇ ਜੇ ਵਲੌਗ ਤੁਸੀਂ ਇੱਥੋਂ ਤੱਕ ਦੇਖ ਲਿਆ ਤਾਂ ਲਾਈਕ, ਕਮੈਂਟ, ਸ਼ੇਅਰ ਕੀਤੇ ਬਿਨਾਂ ਜਮਾਂ ਨਹੀਂ ਜਾਣਾ। ਟੂਰ ਹਜੇ ਨਹੀਂ ਮੁੱਕਣਾ, ਹਜੇ ਚੱਲਣਾ ਦੋ ਹਫ਼ਤੇ। ਤੇ ਬਸ ਜਿਹੜਾ ਸਵਾ ਮਹੀਨਾ ਚੱਲਣਾ ਸੀ, ਉਹ ਮੈਂ ਵਿੱਚੋਂ ਢਾਈ ਹਫ਼ਤੇ ਘਟਾ ਤੇ ਆ, ਸਿਰਫ ਦੋ ਹਫ਼ਤੇ ਦਾ ਟੂਰ ਰਹਿ ਗਿਆ। ਤੇ ਦੋ ਹਫ਼ਤੇ ਦੇ ਵਿੱਚ ਤਕਰੀਬਨ ਪੰਜ ਜਾਂ ਛੇ ਕੰਟਰੀਆਂ ਆਪਾਂ ਦੇਖਣੀਆਂ, ਉਹ ਦੇਖ ਕੇ ਵਾਪਸ ਜਾਣਾ। ਤੇ ਇਹ ਟੂਰ ਕੰਟੀਨਿਊ ਕਰਨਾ ਆਪਾਂ, ਇੱਦਾਂ ਨਹੀਂ ਛੱਡਦੇ। ਇਹ ਟੂਰ ਕੰਟੀਨਿਊ ਹੋਊਗਾ ਅਪ੍ਰੈਲ ਮਹੀਨੇ ਦੇ ਵਿੱਚ। ਉਦੋਂ ਮੈਂ ਅਫਰੀਕਨ ਕੰਟਰੀਆਂ ਸੋਚ ਰਿਹਾ ਤਿੰਨ ਚਾਰ ਕਰਨ ਨੂੰ, ਤੇ ਕੰਟੀਨਿਊ ਕਰਾਂਗੇ ਟੂਰ। ਇਹ ਇਹ ਮੁੱਕਣ ਨਹੀਂ ਦੇਣਾ। ਕਹਿੰਦਾ ਨਹੀਂ ਹੁੰਦਾ ਮੂਸੇ ਵਾਲਾ, ਹਾਲੇ ਮੁੱਕਿਆ ਨਹੀਂ। ਸੋ ਅਸੀਂ ਵੀ ਨਹੀਂ ਮੁੱਕੇ, ਪਰ ਮੇਰੇ ਕੋਲ ਹੁਣ ਡਾਕੂਮੈਂਟਸ ਹੈ ਨਹੀਂ ਗੇ, ਮੇਰੇ ਕੋਲ ਲਾਇਸੈਂਸ ਹੈ ਨਹੀਂ ਗਾ, ਸੋ ਮੈਂ ਕਰ ਨਹੀਂ ਸਕਦਾ ਕੁਛ। ਤਰਸ ਯੋਗ ਹਾਲਤ ਆ ਤੁਹਾਡੇ ਵੀਰ ਦੀ। ਤੇ ਠੀਕ ਆ, ਕੱਲ੍ਹ ਨੂੰ ਮਿਲਦੇ ਆ। Bye bye, take care.